ਬਹਿ
ਤੂੰ ਉਰੇ ਬਹਿ ਜਾ, ਬੈਠ।
ਵੀਰੇ ਦੋਨੇ ਪਹਿਲਵਾਨ ਚੋਟੀ ਦੇ। ਮੋਟਰਸਾਈਕਲ ਦੀ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਦਰਸ਼ਕੋ, ਤਾੜੀਆਂ ਬਾਰੇ ਕੀ ਖਿਆਲ ਹੈ?
ਸਰਦਾਰ ਨਛੱਤਰ ਸਿੰਘ ਜੀ ਢੋਲਣਵਾਲ ਸਰਪੰਚ, ਉਹ ਸਾਹਮਣੇ ਇੱਕ ਲੋਕ ਪੰਜ ਸੌ ਦਾ ਦਾਸ ਕੇ ਫੜਾ ਗਏ ਨੇ, ਪਰ ਬੁਲਾਰੇ ਨੂੰ ਮੇਰੀ ਬੇਨਤੀ ਵੀ ਆਪਾਂ ਮਾਇਆ ਇੱਥੇ ਬਦਲੀ ਕਰ ਦਈਏ। ਇਹ ਮੇਰੀ ਬੇਨਤੀ ਹੈ ਜੀ, ਜਿਹੜਾ ਪਹਿਲਵਾਨ ਜਿੱਤ ਗਿਆ ਸਾਡੇ ਢੋਲਣਵਾਲ ਤੋਂ ਸਰਪੰਚ ਸਾਹਿਬ ਜੀ ਸਰਦਾਰ ਨਛੱਤਰ ਸਿੰਘ ਜੀ, ਬੜੇ ਕਰਮਾਂ ਵਾਲੇ, ਬੜੇ ਭਾਗਾਂ ਵਾਲੇ ਨੇ ਕਿ ਤਨ ਮਨ ਧਨ ਨਾਲ ਸੇਵਾ ਜੋ ਕਰਦੇ, ਝੋਲੀਆਂ ਤਾਂ ਇਹਨਾਂ ਦੀਆਂ ਖੁਸ਼ੀ ਨਾਲ ਭਰਦੇ।
ਇਹ ਮੁੰਡਾ ਚੌਂਤੇ ਵਾਲਾ ਲੱਗਾ ਹਨਾ।
ਨਾ ਕਰ ਦੇਰ ਮਾਲਕਾ, ਰੱਖਿਓ ਸਾਰਿਆਂ ਦੇ ਸਿਰਾਂ ਉੱਤੇ ਮਿਹਰ ਮਾਲਕਾ, ਰੱਖਿਓ ਸਾਰਿਆਂ ਦੇ ਸਿਰਾਂ ਉੱਤੇ ਮਿਹਰ ਮਾਲਕਾ।
ਮੈਂ ਤਾਂ ਹੁਣ ਦਿਲ ਕਰਦਾ ਕਿ ਪ੍ਰਿਤਪਾਲ ਫਗਵਾੜੇ ਵਾਲੇ ਨਾਲ ਲਾ ਲਵਾਂ ਮਹੀਨਾ ਕੁ, ਛੇ ਕੁ ਮਹੀਨੇ,
ਕੁਸ਼ਤੀ ਹੈ ਮੋਟਰਸਾਈਕਲ ਤੇ ਸਰਦਾਰ ਨਛੱਤਰ ਸਿੰਘ ਜੀ ਸਰਪੰਚ ਸਾਹਿਬ
ਦੇਖ ਲਾ ਹੁਣ।
ਕਿਉਂਕਿ ਉਹਦੀ ਰੇਂਜ ਤਾਂ ਮੈਂ ਹੈਗਾ ਹੀ ਆ।
ਪੰਜ ਸੌ ਰੁਪਏ ਦਾਸ ਤੋਂ ਬਚਨਾ ਕਰ ਗਏ ਨੇ। ਮੈਂ
ਪ੍ਰਿਤਪਾਲ ਮੁੰਡਾ ਸੋਹਣਾ ਯਾਰ ਬਿਲਕੁਲ।
ਆਹੋ, ਉਹਦੀ ਰੇਂਜ ਦਾ ਵੀ ਆ, ਮੈਂ ਉਦਾਂ ਦੀ ਆ ਮੈਂ ਵੀ।
ਪੰਜ ਸੌ ਦੇ ਨਾਲ ਆਉਣਗੇ, ਪੰਜ ਸੌ।
ਉਹ ਮੁੰਡਾ ਐਨਕਾਂ ਹੀ ਲਾ ਕੇ ਰੱਖਦਾ ਉਦਾਂ ਨਾਰਮਲੀ।
ਆਹੋ, ਮੈਂ ਵੀ ਉਦਾਂ ਦਾ ਹੀ ਆ। ਮੈਂ ਮੈਂ ਫਰਕ ਨਹੀਂ ਨਿਕਲਣਾ, ਬਹੁਤਾ ਫਰਕ ਨਹੀਂ ਨਿਕਲਣਾ।
ਪੰਜ ਸੌ ਦੇ ਮਾਣ ਹੋਣਗੇ ਤੇ ਬਾਬਾ ਜੀ ਉਹਨਾਂ ਦੇ ਵੱਲੋਂ ਬਾਬਾ ਦੇ
ਜੇ ਮੈਂ ਛੇ ਚਾਰ ਛੇ ਕੁ ਮਹੀਨੇ ਲਾ ਲਏ, ਲਗਭਗ ਸੇਮ ਹੀ ਹੋ ਜਾਣਾ।
ਆਰਦਾਰ ਦੀ ਕੁਸ਼ਤੀ ਹੁੰਦੀ ਹੈ, ਫਿਰ ਜਿਹੜੇ ਇਨਾਮ ਦਿੱਤੇ ਜਾਣਗੇ।
ਲਾਲਾ ਸਿਆਲੇ ਦੀ ਚੜ੍ਹਦਾ ਜਹਾਜੇ।
ਜੇ ਕੁਸ਼ਤੀ ਬਰਾਬਰ ਤੇ ਹੁੰਦੀ ਆ, ਜੋ ਬਾਬਾ ਜੀ ਹੋਣੀ ਸਨਮਾਨ ਦੇਣਗੇ, ਉਹੀ ਸਾਨੂੰ ਤੁਹਾਨੂੰ ਕਬੂਲ ਕਰਨਾ ਪੈਣਾ, ਉਹੀ ਮੰਨਣਾ ਪੈਣਾ। ਬਾਬਾ ਜੀ ਹੋਣਾ ਦਾ ਧੰਨਵਾਦ ਕਰਦੇ ਆ।
ਸਵਾ ਤੂੰ ਤਾਂ ਪੱਟ ਗਿਆ ਯਾਰ, ਇਹ ਮੂਹਰੇ ਆ ਗਿਆ।
ਨਹੀਂ ਉਹਦਾ ਜੇ ਮੈਂ ਉਹਦਾ ਨਾਲ ਜੇ ਪ੍ਰਿਤਪਾਲ ਨਾਲ ਮੈਂ ਰਹਿਣ ਲੱਗ ਗਿਆ, ਮੇਰੇ ਇਦਾਂ ਦੇ ਮਤਲਬ ਵਧੀਆ ਜ਼ੋਰ ਦੀ ਕੁਸ਼ਤੀ ਹੋ ਜਾਇਆ ਕਰਨੀ ਆ।
ਫੜ ਲਿਆ ਸਭ।
ਹੂੰ।
ਇੱਕ ਵੀਹ ਇੱਕੀ ਹਜ਼ਾਰ ਚ ਆਰਾਮ ਨਾਲ ਹੋ ਜਾਇਆ ਕਰਨੀ ਆ।
ਯਾਰੀ
ਹੋਰ ਇਹਨਾਂ ਤਾਂ ਆ ਕੇ ਮੈਂ ਫਾਜਿਆ ਕਰਨਾ ਆ ਕੇ। ਉੱਦਾਂ ਮੈਂ ਇੱਕ ਹੈਂਡੀਕੈਪਟ ਕਰਕੇ ਲਾਭ ਹੋ ਜਾ ਕਰਨਾ।
ਪਰ ਸਾਹਮਣੇ ਦੇਖੋ, ਵਾਹ ਜੀ ਵਾਹ, ਉਧਰ ਸੁੱਖ ਮੰਡ ਚੌਥਾ ਇਸ ਟਾਈਮ ਥੱਲੇ
ਉਹਦਾ ਸਾਹਿਬ ਕੁੜੀ ਆ ਜਾ ਕਰਨੀ ਭੈਣ ਮੇਰੇ ਬਾਡੀਗਾਰਡ।
ਉਹ ਤਾਂ ਹੈਗਾ ਹੀ ਆ ਫਿਰ।
ਉਧਰ ਹਰਿਆਣੇ ਵਾਲਾ ਪਹਿਲਵਾਨ ਉੱਪਰ ਹੈ। ਇਹ ਤਾਂ ਖਾਨ ਸਾਹਿਬ ਉਹ ਗੱਲ ਹੋ ਗਈ
ਭੈਣ ਜੋ ਆ ਗਏ, ਮੈਂ ਜੇ ਪੁਲਿਸ ਨੇ ਦੇਖਿਆ, ਜੇ ਦੇਖਿਆ ਵੀ ਥੱਲੇ ਬੰਦਾ ਔਖਾ ਹੋ ਰਿਹਾ, ਇਹਨੇ ਆਪੇ ਆ ਜਾ ਕੇ ਛਡਾਣ।
ਹੈਂ? ਓਏ
ਭੈਣ ਜੋ ਤੂੰ ਬੰਦੇ ਨੂੰ ਸਾਹ ਨਹੀਂ ਲੈਣ ਦਿੰਦਾ ਹੈ।
ਇਹਨੂੰ ਰੈਫਰੀ।
ਜਿਹੜੇ ਮੈਂ ਆਪ ਤਾਂ ਹੀ ਦੇ ਰੱਖੇ ਹੁੰਦੇ ਆ, ਕਈ ਵਾਰ ਸਰੀਰ ਨਹੀਂ ਚੱਲਦਾ ਨਾ, ਤੇ ਨਾਲ ਲੈ ਜਾ ਉਹ ਭੈਣ ਚੋਦ ਗਲ ਗਲ ਘੁੱਟ ਜਾਂਦਾ ਵਾ।
ਹਾਂ, ਉਹ ਵਿੱਚ ਉਹ ਵਿੱਚ ਸਾਈਡ ਤੇ ਚਲ ਗਏ ਸੀ।
ਔਰ ਜੇ ਗੱਲ
ਸਾਡਾ ਲਾਈਵ ਵਾਲਾ ਕੈਮਰਾ ਇੱਧਰ ਆ, ਤੁਸੀਂ ਪਰੇ ਹੋ।
ਹੋਰ
ਪਾਲਾ ਭਲਵਾਨ ਜੀ ਕਹਿੰਦੇ ਮੋਟਰਸਾਈਕਲ ਤੇ ਆਇਆ।
ਆਹ ਵੀ ਦੇਖ ਲੈ ਹੁਣ, ਤੂੰ ਤੇ ਉਹਲੇ ਜਾਈ ਜਾਂਦੇ ਯਾਰ, ਸਾਰਾ ਸਵਾਦ ਹੀ ਖਰਾਬ ਕਰੀ ਜਾਂਦਾ। ਸਵਾ ਜਾ ਭੱਜ ਕੇ, ਮੈਂ ਤੂੰ ਤਾਂ ਪੱਟ ਗਿਆ, ਨਹੀਂ ਤਾਂ ਹੋਰ ਲਿਆ ਟਾਹਣੀਆਂ ਛਾਂਗ ਦੇ।
ਜੱਸ ਜੱਸੇ ਦੇ ਨਾਲ ਇੱਕ ਵਾਰੀ ਭੈਣ ਦੇ ਬਾਂਹ ਤੇ ਬਾਂਹ ਤੇ ਜਰਕ ਜੀ ਪੈ ਗਈ, ਉਹਦਾ ਜ਼ੋਰ ਭੈਣ ਬਾਂਹ ਜਰਕ ਪੈ ਗਈ, ਤਕਲੀਫ ਜੀ ਹੋਵੇ, ਜ਼ੋਰ ਲੱਗੇ ਨਾ। ਜੱਸਾ ਦਾ ਹੱਥ ਮਾਰੇ ਦੀ ਭੈਣ ਦੇ ਚੋਦੇ, ਉਹਦੇ ਕੋਚ ਨੇ ਆ ਗਿਆ ਉੱਪਰ ਵਾਲੇ ਤਿੰਨ ਚਾਰ ਥੱਪੜ ਮਾਰੇ। ਕਹਿੰਦਾ ਭੈਣ ਚੋ ਸਾਡਾ ਮਲਰਦੀ ਕਰਨਾ ਤੂੰ ਕਹਿੰਦਾ।
ਆ ਵੀ ਜੇ ਉਹ ਬੰਦਾ ਕਹਿ ਰਿਹਾ ਛੱਡਣ ਨੂੰ, ਫਿਰ ਤਾਂ ਕਰੇ।
ਹੋਰ
ਜਾਂਦੇ ਨੇ ਮਨਮਾਨੀ
ਰਾਜੇ ਖੇਲੇ ਹੱਟ ਪਾਸੇ,
ਲੁੱਟੀਆਂ ਪਾਉਂਦੀ ਫਿਰੇ ਜਮਾਨਾ,
ਰਾਜੇ ਖੇਲੇ ਹੱਟ ਪਾਸੇ,
ਲੁੱਟੀਆਂ ਪਾਉਂਦੀ ਫਿਰੇ
ਵਧੀਆ ਰਹਿ ਗਿਆ, ਆਪਾਂ ਆ ਗਏ ਨਾ।
ਹੋਰ ਆਹ ਰੌਣਕ ਮੇਲਾ ਮਿਲਣਾ ਸੀ,
ਐਸਾ
ਹੈਂ,
ਆਹ ਰੌਣਕ ਮੇਲਾ ਮਿਲਣਾ ਸੀ ਕਿਤੇ।
ਉਸਤਾਦ ਬੁਲਾ ਰਹੇ ਆ, ਪਰ ਸੁੱਖ ਮੰਗ ਚੌਂਕੇ ਵਾਲਾ ਤੇ
ਸਾਡੀ ਆਵਾਜ਼ ਤਾਂ ਨਹੀਂ ਆ ਰਹੀ ਵਿੱਚ ਦੇ?
ਆ ਰਹੀ ਆ, ਕੋਈ ਨਹੀਂ, ਆਪਾਂ ਕਿਹੜਾ ਗਲਤ ਗੱਲ ਬੋਲ ਰਹੇ, ਆਪਾਂ ਕਿਹੜਾ ਕੋਈ ਗਲਤ ਬੋਲ ਰਹੇ ਹਾਂ।
ਹੈਂ, ਅੱਛਾ,
ਵਾਹ ਜੀ ਵਾਹ। ਉਧਰ ਉਹ ਗੱਲ ਆ ਵੀ ਫੈਸਲਾ ਕਰਨਾ ਬੜਾ ਔਖਾ ਹੈ। ਕੋਈ ਕਹਿੰਦਾ ਅਜੇ ਜਿੱਤੂ ਤੇ ਕੋਈ ਕਹਿੰਦਾ ਸੁੱਖ ਜਿੱਤੂ।
ਹੈਲੋ, ਹਾਂਜੀ,
ਸ਼ੱਕ ਤਾਂ ਰਹਿਣੀ ਹੈ। ਦੰਗਲ ਹੈ ਢੋਲਣਵਾਲ ਗੋਪਾਲਪੁਰ ਤੋਂ।
ਕੀ ਹਾਲ ਆ?
ਆਓ ਧੱਕ ਦੇ ਧੱਕ ਦੇ ਪੈਣੀ ਹੈ
ਹਾਲੇ ਲਾਈਵ ਮੈਂ ਨਹੀਂ ਮਿਲਦਾ।
ਧੱਕ ਦੇ ਪੈਣੀ ਹੈ, ਧੱਕ ਦੇ ਪੈਣੀ ਹੈ।
ਕਿੱਦਾਂ?
ਇੱਕ ਪਾਸੇ ਅਜੇ ਹਰਿਆਣੇ ਤੋਂ ਤੇ ਦੂਜੇ ਪਾਸੇ ਸੁੱਖ ਮੰਡ ਜਨਤਾ।
ਤੂੰ ਦੋ, ਹਾਂ, ਦੋ ਲੀਟਰ ਵਾਲੀ ਬੋਤਲ ਮੰਗਾ ਲਾ।
ਸੋ ਮੇਰੀ ਬੇਨਤੀ ਹੈ ਜੀ, ਗੋਗੀ ਕੈਂਥਲ ਤੇ ਸੋਨੂ ਲਾਡਪੁਰ, ਮੋਨੂ ਲਾਡਪੁਰ, ਗੋਗੀ ਕੈਂਥਲ ਤੇ ਮੋਨੂ ਲਾਡਪੁਰ ਆਏ ਜੀ ਪਹਿਲਵਾਨ।
ਚੱਲ ਚੱਲ, ਪੰਜ ਵਾਲੀ ਮੰਗਾ ਲਾ, ਹੈਗੀ ਉਹਦੇ। ਹਾਂ ਹਾਂ, ਠੀਕ ਹੈ।
ਨੌ ਦਸ ਮੋਟਰਸਾਈਕਲਾਂ ਦਾ ਵਿਜੇਤਾ ਸੁੱਖ ਮੰਡ ਚੌਂਕੇ ਵਾਲਾ ਔਰ ਅਨੇਕਾਂ ਸੱਜਣ ਦੀਆਂ ਝੋਟੀਆਂ ਦਾ ਵਿਜੇਤਾ, ਅਨੇਕਾਂ ਮੇਰੇ ਕੋਲ ਸੋਨੇ ਦੀਆਂ ਮੁੰਦਰੀਆਂ ਤੇ ਸੋਨੇ ਦੇ ਕੜੇ, ਅਨੇਕਾਂ ਦੇ ਮਾਨ ਸਨਮਾਨ ਇਸ ਪਹਿਲਵਾਨ ਦੇ ਹੋਏ ਨੇ ਔਰ ਲਗਭਗ ਦਸ ਮੋਟਰਸਾਈਕਲਾਂ ਦਾ ਵਿਜੇਤਾ ਸੁੱਖ ਮੰਡ ਜਨਤਾ ਤੇ ਦੂਜੇ ਪਾਸੇ ਵਿਜੇ ਹਰਿਆਣੇ ਵਾਲਾ। ਐ ਚੋਟੀ ਦੀ ਕੁਸ਼ਤੀ ਹੈ ਕਿ ਸਬਰ ਸਿਦਕ ਤੋਂ ਗੋਨੀ ਦਾ ਤੂੰ ਫੋਟੋ ਪੰਜਾਬ ਦੀ ਹੈ, ਘਰ ਘਰ ਮਹਿਕ ਉੱਠੇ ਤੇਰੀ, ਫੁੱਲ ਉਹ ਗੁਲਾਬ ਦੇ ਹੈ, ਮਿੱਠੇ ਚੁਣ ਕੇ ਮੱਥੇ ਲਾਵਣ ਤੇਰਿਆਂ ਰਾਵਾਂ ਦੀ, ਪੁੱਤ ਬਹਾਦਰ ਕੋਖੋਂ ਸਫਰ ਕਰ ਜਾਂਦੇ ਮਾਵਾਂ ਦੀ, ਪੁੱਤ ਬਹਾਦਰ ਕੋਖੋਂ ਸਫਰ ਕਰ ਜਾਂਦੇ ਮਾਵਾਂ ਦੀ।
ਮੇਰਾ ਪਾ ਲਿਆ, ਲਾਈਟਾਂ ਦਾ ਪ੍ਰਬੰਧ ਹੈ ਨਹੀਂ ਮੈਨੂੰ ਲੱਗਦਾ।
ਇੱਕ ਪਾਸੇ ਵਿਜੇ ਹਰਿਆਣੇ ਤੋਂ ਤੇ ਦੂਜੇ ਪਾਸੇ ਸੁੱਖ ਮੰਡ ਜਨਤਾ।
ਮੋਨੂ ਲਾਡਪੁਰ ਤੇ ਗੋਗੀ ਕੈਂਥਲ ਜੀ, ਇਹ ਕੁਸ਼ਤੀ ਬਰਾਬਰ ਦੇ ਸੰਮੀ ਲੁਧਿਆਣਾ ਦੇ ਹਰਮਨ ਆਲਮਗੀਰ। ਬਾਈ ਇੱਕ ਮਿੰਟ ਦਾ ਸਮਾਂ ਗੋਗੀ ਕੈਂਥਲ ਤੇ ਮੋਨੂ ਲਾਡਪੁਰ ਨੂੰ। ਗੋਗੀ ਕੈਂਥਲ ਕੈਂਥਲ ਤੇ ਮੋਨੂ ਲਾਡਪੁਰ ਪਹਿਲਵਾਨਾਂ ਦੇ ਛੰਮੀ ਲੁਧਿਆਣਾ ਦੇ ਹਰਮਨ ਆਲਮਗੀਰ ਦੇ ਦਰਮਿਆਨ ਬਰਾਬਰ
ਹੁਣ ਮੈਂ ਬਦਲ ਕੇ ਲਾਈ ਕੁਸ਼ਤੀ, ਆਹਾ ਦੁਬਾਰਾ ਸ਼ੁਰੂ ਕੀਤੀ ਹੈ।
ਨਹੀਂ, ਇਹ ਤਾਂ ਉਹਦੇ ਵਾਲੀ, ਮੁੰਡੇ ਵਾਲੀ,
ਦੀ ਕੁਸ਼ਤੀ ਹੋਈ। ਇੱਕ ਵਾਰ ਤਾੜੀਆਂ
ਇਹ ਵਾਲੀ।
ਮਨ ਚੌਂਤੇ ਵਾਲੇ ਦੀ।
ਪਹਿਲਵਾਨਾਂ ਦੇ ਵਾਲੇ ਮਾਰ ਦਿਓ। ਚੋਟੀ ਦੇ ਪਹਿਲਵਾਨ ਪੁੱਜੇ ਆ, ਚੋਟੀ ਦੇ ਪੁੱਜਣ ਦੀ ਕਿਉਂ ਨਾ ਬਾਬਾ ਜੀ ਹਮਾਰੇ ਰਿਕਾਰਡ ਬਣੇ ਵੀ ਆ ਤੇ ਰਿਕਾਰਡ ਟੁੱਟੇ ਵੀ ਆ।
ਉਹ ਹਰਿਆਣੇ ਵਾਲਾ ਮੁੰਡਾ ਤੇ ਨਾਲ ਆਪਣੇ ਚੌਂਤੇ ਵਾਲਾ।
ਪੰਜ ਮੋਟਰਸਾਈਕਲ ਤੇ ਛੇ ਝੰਡੀਆਂ, ਅਗਲੇ ਸਾਲ ਬੁਲਟ ਤੇ ਟਰੈਕਟਰ ਕੋ ਸਾਹ।
ਵਾਹ ਜੀ ਵਾਹ।
ਆਉਣ ਤੋਂ ਪਹਿਲਾਂ ਚੈੱਕ ਕਰ ਲਈ ਕੋਈ ਗਲਤ ਵਾਲੀ ਗਲਤ ਹੋ ਗਈ ਜਾਂ ਇੱਕ ਹੋ ਗਈ।
ਅਗਲੇ ਸਾਲ ਬੋਲਟ ਮੋਟਰਸਾਈਕਲ ਦਿੱਤਾ ਜਾਣਾ, ਇੱਕ ਟਰੈਕਟਰ ਦਿੱਤਾ ਜਾਣਾ।
ਉਹ ਮੈਂ ਆਪੇ ਕਰ ਲੈਣੀ।
ਬਾਬਾ ਰਤਪਾਲ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਦੀ ਉਸ
ਉਹ ਥੋੜੀ ਜਿਹੀ ਕਿਤੇ ਫੋਨ ਤੋਂ ਨਹੀਂ ਆ ਰਹੀ।
ਹੈਂ,
ਪਰਮਾਤਮਾ ਪਰਮੇਸ਼ਰ ਅਕਾਲ ਪੁਰਖ ਅੱਲਾ ਦਾਤਾ ਨੇ ਸਿੱਧੀ ਗੱਲਬਾਤ ਹੈ ਕਿ ਹੂਰ ਕੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ, ਲੋਕਾਂ ਨੂੰ ਕੀ ਪਤਾ ਸਾਧੂ ਕਿੱਥੇ ਨੇ ਉਹਦੇ ਰਾਜ ਦੇ, ਸੁੰਨ ਤੇ ਸਮਾਧੀ ਲੱਗੀ ਨਾਲ ਪਰਮਾਤਮਾ ਦੇ, ਤੇ ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ, ਤੇ ਦੁਨੀਆ ਕੇ ਜਾਣੇ ਫਕੀਰੋ ਸੁੱਤੇ ਨੇ ਕਿ ਜਾਗਦੇ।
ਤੁਹਾਡਾ ਤਾਂ ਕਿਤੇ ਚਿਹਰਾ ਨਹੀਂ ਆ ਰਿਹਾ, ਪੇਜ ਤਾਂ ਮੇਰਾ ਜਾ ਰਿਹਾ, ਮੈਨੂੰ ਆਪ ਨਹੀਂ। ਤੇ
ਤਕਰੀਬਨ ਛੇ ਤਰੀਕ ਨੂੰ ਮਿੱਤਰੋ ਇਸ ਸਥਾਨ ਤੇ ਜਿਹੜੇ ਸ਼੍ਰੀ ਅਖੰਡ ਪਾਠ ਸਾਹਿਬ ਪਰ ਆਰੰਭ ਹੋਏ ਕਰਦੇ ਨੇ, ਅੱਠ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ ਜੀ।
ਆਏ ਗੋਗੀ ਕੈਂਥਲ ਪਹਿਲਵਾਨ ਇੱਕ ਸੁਨੇਹਾ ਭੇਜ ਦੇ ਸਾਥੀ ਪ੍ਰਧਾਨ ਤੋਂ ਵੀ ਘੋਲਣਾ ਨਹੀਂ, ਇਹ ਪ੍ਰਬੰਧਕ ਵੀਰਾਂ ਵੱਲੋਂ ਅਨਾਉਂਸ ਹੈ।
ਉਹ ਰਣਵਾ ਦਾ ਛੰਝ ਹੋ ਗਈ, ਉਹ ਦੀਪਾ ਸਿੱਪਾ ਕਹਿੰਦਾ ਅੱਜ ਆ ਕਹਿੰਦਾ। ਉਹ ਤੈਨੂੰ ਪੋਸਟਰ ਪਾਇਆ ਦੇ ਪਰਸੋਂ ਚੌਥੇ। ਆਹੋ, ਅੱਜ ਗਈ ਕਹਿੰਦਾ ਅੱਜ ਆ।
ਗੋਗੀ ਕੈਂਥਲ ਪਹਿਲਵਾਨ ਜ਼ਰੂਰ ਸੁਨੇਹਾ ਭੇਜ ਦਿਓ।
ਕੌਣ ਕਹਿੰਦਾ? ਸੀਪਾ। ਸੀਪਾ। ਹਾਂ,
ਨਿੱਕਾ ਜਿਹਾ ਸੁਨੇਹਾ ਹੁੰਦਾ, ਇੱਕ ਘੰਟਾ ਆਪਾਂ ਆਉਣ ਨੂੰ ਲਾ ਦਿੰਦੇ ਆ, ਐਨੀ ਦੂਰੋਂ ਆਉਂਦੇ ਆ। ਕੈਂਥਲ ਵਾਲਾ ਗੋਗੀ ਬੇਨਤੀ ਹੈ ਜੀ, ਚੋਟੀ ਦਾ ਮੱਲ ਹੈ, ਆਵੇ ਖਾਣੇ ਦੇ ਵਿੱਚ।
ਗੋਗੀ ਕੈਂਥਲ ਵਾਲਾ ਹੱਥ ਖੜਾ ਕਰੇ, ਮੋਨੂ ਲਾਡਪੁਰੀਆ ਹੱਥ ਖੜਾ ਕਰੇ। ਇੱਕ ਵਾਰੀ ਆਹ ਮੱਲਾਂ ਦੇ ਨਾਂ ਤੇ ਤਾੜੀਆਂ ਬਣਦੀਆਂ ਦਰਸ਼ਕ ਵੀਰੋ, ਤਾੜੀਆਂ ਬਣਦੀਆਂ, ਤਾੜੀਆਂ ਘਰੇ ਨਹੀਂ ਲੈ ਕੇ ਜਾਣੀਆਂ। ਇੱਕ ਹੌਸਲਾ ਹੁੰਦਾ, ਇੱਕ ਪਿਆਰ ਹੁੰਦਾ ਜੋ ਪਹਿਲਵਾਨਾਂ ਨੂੰ ਹੋਰ ਵੀ ਤਗੜਾ ਬਣਾ ਦਿੰਦਾ।
ਓਏ ਓ ਆ ਲੈ ਗਿਆ ਮਟਾ ਉਧਰ।
ਪਾਤਾ ਪਾਤਾ ਹੁਣ।
ਇਹ ਪਹਿਲਵਾਨ ਐ ਨਹੀਂ ਉਸਤਾਦ ਬਣਦੇ, ਇਹ ਰੱਬ ਰੂਪੀ ਸੰਗਤ ਜਿਹੜੀ ਬੈਠੀ ਇਹਨਾਂ ਦੇ ਦੁਆਵਾਂ ਨਾਲ ਬਣਦੇ ਆ। ਹਾਂਜੀ ਜੀ,
ਚੱਕ ਦੇ ਚੌਂਤੇ ਵਾਲੇ ਆ।
ਬੇਨਤੀ ਹੈ ਪ੍ਰਧਾਨ ਜੀ,
ਦਰਸ਼ਕ ਵੀਰੋ, ਵੱਡਾ ਐਲਾਨ ਆ, ਆਹ ਕੁਸ਼ਤੀ ਵੀ ਮੋਟਰਸਾਈਕਲ ਦੀ। ਇੱਕ ਵਾਰੀ ਤਾੜੀਆਂ ਜ਼ੋਰਦਾਰ, ਆਹ ਤਾੜੀਆਂ ਜ਼ੋਰਦਾਰ ਮਾਰ ਦਿਓ।
ਢੋਲਣ ਵਾਲਾ ਗੋਪਾਲਪੁਰ ਦਾ ਦੰਗਲ, ਇਹ ਵੀ ਦਰਸ਼ਕ ਵੀਰੋ ਜਿਹੜਾ ਦੰਗਲ ਹੈ ਇੰਟਰਨੈਸ਼ਨਲ ਦੰਗਲ ਬਣਦੇ ਆ।
ਅਨੂਪ ਸਰਸਾ ਪਹਿਲਵਾਨ ਸੋਨੀ ਫਗਵਾੜੇ ਵਾਲੇ ਦਾ ਭੁਲੇਖੇ ਨਾਲ, ਸ਼ੰਮੀ ਫਗਵਾੜੇ ਵਾਲੇ ਦਾ ਭੁਲੇਖੇ ਨਾਲ ਬੈਗ ਲੈ ਗਏ, ਉਹ ਬੈਗ ਜ਼ਰੂਰ ਵਾਪਸ ਕਰਕੇ ਆਪਣਾ ਬੈਗ ਲੈ ਜਾਵੇ ਜ਼ਰੂਰ। ਅਨੂਪ ਪਹਿਲਵਾਨ। ਗੋਗੀ ਕੈਂਥਲ ਹੱਥ ਖੜਾ ਕਰੇ, ਮਾਨੂ ਲਾਡਪੁਰੀਆ ਹੱਥ ਖੜਾ ਕਰੇ। ਇਹ ਪਹਿਲਵਾਨ ਦੀ ਚੋਟੀ ਦੇ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ। ਕਰੀਏ ਜੀ ਸ਼ੁਰੂਆਤ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਆਹ ਕੁਸ਼ਤੀ ਵੀ ਮੋਟਰਸਾਈਕਲ ਦੀ ਆ ਤੇ ਟੁੱਕ ਟੁੱਕ ਦੇ ਫੈਸਲੇ ਵੀ ਹੋਏ, ਕੋਰਸਾ ਬਾਕੀ ਆ, ਦੁੱਕ ਦੁੱਕ ਦੇ ਫੈਸਲੇ ਬਾਕੀ ਆ। ਸੁਖਮਾਨ ਚੌਂਤਾ ਦੇ ਵਿਜੇ ਹਰਿਆਣਾ ਦੀ ਕੁਸ਼ਤੀ ਦੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਆਹ ਕੁਸ਼ਤੀ ਵੀ ਮੋਟਰਸਾਈਕਲ ਦੀ ਹੈ, ਆਹ ਕੁਸ਼ਤੀ ਵੀ ਮੋਟਰਸਾਈਕਲ ਦੀ ਹੈ।
ਵਾਹ ਜੀ ਵਾਹ, ਐਨ ਵਧੀਆ ਚੋਟੀ ਦੀ ਕੁਸ਼ਤੀ ਮੋਟਰਸਾਈਕਲ ਤੇ ਵਿਜੇ ਹਰਿਆਣਾ ਤੇ ਸੁਖਮੰਡ ਚੌਂਤਾ, ਦੋਨੇ ਪਹਿਲਵਾਨਾਂ ਦੇ ਦਰਮਿਆਨ ਚੱਲਦੀ ਕੁਸ਼ਤੀ। ਉਹ ਧਰਤ ਪਵਿੱਤਰ ਹੋ ਜਾਂਦੀ ਜਿੱਥੇ ਮੇਲੇ ਲੱਗਦੇ ਨੇ, ਉਹ ਧਰਤੀ ਕਰਮਾਂ ਵਾਲੀ ਜਿੱਥੇ ਪਹਿਲਵਾਨ ਪੱਗ ਧਰਦੇ ਨੇ, ਉਹ ਧਰਤੀ ਕਰਮਾਂ ਵਾਲੀ ਜਿੱਥੇ ਪਹਿਲਵਾਨ ਪੱਗ ਧਰਦੇ ਨੇ। ਕੋਸ਼ੀ ਭਲਵਾਨ ਜੀ, ਤਹਿ ਦਿਲੋਂ ਧੰਨਵਾਦ ਹੈ, ਵੱਡਾ ਮਾਣ, ਵੱਡਾ ਸਤਿਕਾਰ।
ਆ ਚੱਕ ਆ ਉਹ ਲੈ ਗਿਆ, ਲਾਤਾ ਵੀ ਲਾਤਾ, ਲੈ ਗਿਆ ਸੁੱਖ ਮੰਡ ਚੌਂਤੇ ਵਾਲਾ।
ਪਰ ਸਾਹਮਣੇ ਦੇਖੋ,
ਜੱਸਾ ਬਾਣਵਾ
ਪੈ ਗਿਆ, ਢਾ ਲਿਆ ਉਹਨੇ।
ਤਾੜੀਆਂ।
ਜਿੱਤ ਗਿਆ ਸੁੱਖ ਮੰਡ ਜਾਂਦਾ। ਮਿੱਤਰੋ, ਤਾੜੀ ਜੱਗਾ।